ਮਹਾਰਾਜ ਦਿੱਲੀ ਪਹੁੰਚੇ ਨੇ, ਹਜ਼ਾਰਾਂ ਸੰਗਤਾਂ ਅੱਗੋਂ ਰਿਸੀਵ ਕਰਨ ਆਈਆਂ ਨੇ, ਲੈਣ ਆਈਆਂ ਨੇ। ਰਾਜਾ ਜੈ ਸਿੰਘ ਆਪ ਅੱਗੇ ਹੈ। ਰਾਜਾ ਜੈ ਸਿੰਘ ਦਾ ਨਾ ਜਿਹੜਾ ਬੰਗਲਾ ਹੈ ਰਾਏ ਸੈਨਾ, ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਉਤਾਰਾ ਕਰਵਾਇਆ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ। ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਔਰੰਗਜ਼ੇਬ ਨੇ ਕਰਿੰਦਾ ਭੇਜਿਆ, ਕਾਸਦ ਭੇਜਿਆ, ਮੈਂ ਦਰਸ਼ਨ ਕਰਨੇ ਚਾਹੁੰਦਾ ਹਾਂ। ਗੁਰੂ ਹਰਕ੍ਰਿਸ਼ਨ ਮਹਾਰਾਜ ਕਾਸਿਦ ਨੂੰ ਇਹ ਬਚਨ ਕਹਿੰਦੇ ਨੇ, ਔਰੰਗਜ਼ੇਬ ਨੂੰ ਸਾਡਾ ਸੁਨੇਹਾ ਦੇ ਦਿਓ, ਅਸੀਂ ਉਹਨੂੰ ਨਹੀਂ ਮਿਲਣਾ। ਸਾਡਾ ਕਰਮ ਹੈ ਧਰਮ ਨੂੰ ਪ੍ਰਫੁੱਲਤ ਕਰਨਾ, ਵਾਹਿਗੁਰੂ ਦੇ ਨਾਮ ਨਾਲ ਲੋਕਾਈ ਨੂੰ ਜੋੜਨਾ, ਅਸੀਂ ਜੋੜ ਰਹੇ ਹਾਂ। ਬਾਦਸ਼ਾਹ ਕੋਲ ਤੇ ਉਹ ਆਵੇ ਨਾ, ਬਾਦਸ਼ਾਹ ਨੂੰ ਤੇ ਉਹ ਮਿਲੇ ਨਾ ਜਿਹਨੂੰ ਕੋਈ ਗਰਜ਼ ਹੈ, ਸਾਨੂੰ ਤੇ ਲੋੜ ਹੀ ਕੋਈ ਨਹੀਂ ਉਹਦੇ ਤਾਈਂ, ਅਸੀਂ ਉਹਨੂੰ ਨਹੀਂ ਮਿਲਾਂਗੇ। ਔਰੰਗਜ਼ੇਬ ਇਸ ਗੱਲ ਤੋਂ ਤਿਲਮਿਲਾ ਉੱਠਿਆ, ਆਪਣੇ ਸ਼ਹਿਜ਼ਾਦੇ ਨੂੰ ਆਖਦਾ ਹੈ ਵੀ ਜਾ ਕੇ ਗੁਰੂ ਹਰਕ੍ਰਿਸ਼ਨ ਨੂੰ ਮਿਲੋ ਤੇ ਧਿਆਨ ਦੇ ਨਾਲ ਉਹਨਾਂ ਦੀ ਹਸਤੀ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਵੀ ਗੁਰੂ ਨਾਨਕ ਦੇ ਤਖਤ ਦੇ ਕਾਬਿਲ ਹੈ ਇਹ ਬੱਚਾ ਜਾਂ ਵਾਧੂ ਦੀਆਂ ਬਾਤਾਂ ਨੇ। ਔਰੰਗਜ਼ੇਬ ਦਾ ਵੱਡਾ ਪਰਿਵਾਰ ਸੀ, ਪੰਜ ਪੁੱਤਰ ਸਨ ਉਹਦੇ, ਸੁਲਤਾਨ ਮੁਹੰਮਦ ਬਹਾਦਰ ਸ਼ਾਹ, ਆਜ਼ਮ ਸ਼ਾਹ, ਮੁਹੰਮਦ ਅਕਬਰ ਕਾਮ ਬਖਸ਼ ਤੇ ਚਾਰ ਇਹਦੀਆਂ ਧੀਆਂ ਸਨ। ਹੁਣ ਇਹਨੇ ਆਪਣਾ ਸ਼ਹਿਜ਼ਾਦਾ ਗੁਰਾਂ ਵੱਲ ਨੂੰ ਤੋਰਿਆ ਹੈ। ਉਹਨੇ ਦਰਸ਼ਨ ਕੀਤੇ ਤੇ ਆ ਕੇ ਸਵਾਲ ਕੀਤਾ, ਐ ਗੁਰੂ ਹਰਕ੍ਰਿਸ਼ਨ ਮਹਾਰਾਜ, ਸਾਡੇ ਦਰਬਾਰ ਵਿੱਚ ਤੁਹਾਡੇ ਭਾਈ ਬਾਬਾ ਰਾਮ ਰਾਏ ਜੀ ਮਹਾਂਪੁਰਸ਼ ਬੈਠੇ ਹਨ ਔਰ ਉਹਨਾਂ ਦੀ ਇਹ ਸ਼ਿਕਾਇਤ ਹੈ ਵੀ ਗੁਰੂ ਹਰਰਾਏ ਸਾਹਿਬ ਦੇ ਤਖਤ ਦੇ ਵਾਰਸ ਉਹ ਸਨ ਕਿਉਂਕਿ ਉਹ ਵੱਡੇ ਨੇ ਤੁਹਾਡੇ ਨੂੰ, ਦਸਤਾਰ ਉਹਨਾਂ ਦੀ ਬਣਦੀ ਸੀ ਤੇ ਤੁਹਾਨੂੰ ਮਿਲੀ ਹੈ। ਗੁਰੂ ਘਰ ਵਿੱਚ ਉਹਨਾਂ ਨਾਲ ਧੱਕਾ ਹੋਇਆ ਹੈ, ਇਹਦੇ ਲਈ ਤੁਸੀਂ ਕੀ ਜਵਾਬ ਦਿੰਦੇ ਹੋ? ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਗੁਰਗੱਦੀ ਵਿਰਾਸਤ ਜਾਂ ਜੱਦੀ ਮਲਕੀਅਤ ਨਹੀਂ ਹੈ ਵੀ ਜੋ ਪੁੱਤਰਾਂ ਨੂੰ ਮਿਲੇ। ਇਹ ਕੋਈ ਰਾਜਸੀ ਤਖਤ ਨਹੀਂ ਹੈ ਰਾਜੇ ਦੇ ਪੁੱਤਰ ਨੂੰ ਮਿਲੇ। ਇੱਥੇ ਸੇਵਾ ਸਿਮਰਨ ਤੇ ਪਰਮੇਸ਼ਵਰ ਦੇ ਹੁਕਮ ਦੀ ਪਾਲਣਾ ਹੁੰਦੀ ਹੈ। ਪਰਮੇਸ਼ਵਰ ਦਾ ਜਿੱਥੇ ਹੁਕਮ ਹੁੰਦਾ ਉੱਥੇ ਹੀ ਗੁਰਤਾ ਗੱਦੀ ਮਿਲਦੀ ਹੈ। ਵੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੂੰ ਗੱਦੀ ਨਹੀਂ ਦਿੱਤੀ, ਆਪਣੇ ਸੇਵਕ ਬਾਬਾ ਲਹਿਣਾ ਜੀ ਨੂੰ ਗੱਦੀ ਦੇ ਕੇ ਗੁਰੂ ਅੰਗਦ ਸਾਹਿਬ ਬਣਾਇਆ।
ਗੁਰੂ ਅੰਗਦ ਸਾਹਿਬ ਨੇ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਗੱਦੀ ਨਹੀਂ ਦਿੱਤੀ, ਗੁਰੂ ਅਮਰਦਾਸ ਜੀ ਨੂੰ ਗੱਦੀ ਦਿੱਤੀ ਹੈ। ਗੁਰੂ ਅਮਰਦਾਸ ਮਹਾਰਾਜ ਨੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਜੋ ਉਹਨਾਂ ਦੇ ਸਾਹਿਬਜ਼ਾਦੇ ਨੇ, ਉਹਨਾਂ ਨੂੰ ਗੱਦੀ ਨਹੀਂ ਦਿੱਤੀ, ਬਾਬਾ ਜੇਠਾ ਜੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਹੈ। ਤੋ ਦਰਅਸਲ ਬਾਬਾ ਰਾਮ ਰਾਏ ਜੀ ਨੂੰ ਗੱਦੀ ਨਾ ਮਿਲਣ ਦਾ ਕਾਰਨ ਹੈ ਉਹਨਾਂ ਨੇ ਗੁਰੂ ਦੀ ਬਾਣੀ ਬਦਲੀ ਹੈ, ਉਹਨਾਂ ਗੁਰੂ ਦੇ ਹੁਕਮ ਦੀ ਅਦੂਲੀ ਕੀਤੀ ਹੈ। ਬਾਣੀ ਵਿੱਚ ਸ਼ਬਦ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਤੇ ਬਾਬਾ ਰਾਮ ਰਾਏ ਜੀ ਨੇ ਇੱਥੇ ਅਲਫਾਜ਼ ਵਰਤਿਆ ਹੈ, ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ। ਉਹ ਅੱਗੋਂ ਸ਼ਹਿਜ਼ਾਦਾ ਆਂਦਾ, ਮਹਾਰਾਜ ਇਹ ਤੇ ਮੰਨ ਲਿਆ ਮੈਂ, ਠੀਕ ਹੈ, ਉਹਨੇ ਬਾਣੀ ਬਦਲੀ, ਗੁਰੂ ਘਰ ਤੋਂ ਉਹਦੀ ਦੂਰੀ ਹੋ ਗਈ, ਤੁਸੀਂ ਯੋਗ ਸੀ, ਤੁਹਾਨੂੰ ਗੱਦੀ ਮਿਲ ਗਈ, ਪਰ ਇਹਨਾਂ ਪੰਕਤੀਆਂ ਵਿੱਚ ਮੈਨੂੰ ਲੱਗਦਾ ਇਸਲਾਮ ਦੀ ਤੋਹੀਨ ਹੈ। ਤੇ ਗੁਰੂ ਨਾਨਕ ਸਾਹਿਬ ਐਸੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਸਾਰਿਆਂ ਨਾਲ ਪ੍ਰੇਮ ਕੀਤਾ ਹੈ, ਤੇ ਫਿਰ ਉਹਨਾਂ ਦੀ ਬਾਣੀ ਵਿੱਚ ਇਸਲਾਮ ਦੀ ਤੋਹੀਨ ਕਿਉਂ? ਸਾਰੇ ਧਰਮਾਂ ਨਾਲ ਉਹ ਪਿਆਰ ਕਰਦੇ ਸਨ। ਗੁਰੂ ਹਰਕ੍ਰਿਸ਼ਨ ਕਹਿੰਦੇ ਨਹੀਂ, ਤੁਹਾਨੂੰ ਭੁਲੇਖਾ ਹੈ, ਧਰਮ ਦੀ ਤੋਹੀਨ ਨਹੀਂ ਹੈ, ਹੰਕਾਰ ਦੀ ਤੋਹੀਨ ਹੈ। ਮੁਸਲਮਾਨ ਲੋਕ ਇੱਕ ਦਾਅਵਾ ਕਰਦੇ ਨੇ, ਉਹ ਆਂਹਦੇ ਨੇ ਵੀ ਜਿਹੜਾ ਬੰਦਾ ਮਰਦਾ ਹੈ ਨਾ, ਜੇ ਉਹਨੂੰ ਕਬਰ ਵਿੱਚ ਦੱਬਿਆ ਜਾਵੇ ਤੇ ਕਿਆਮਤ ਦਾ ਦਿਨ ਜਦੋਂ ਆਵੇਗਾ, ਮੁਹੰਮਦ ਸਾਹਿਬ ਆਉਣਗੇ ਤੇ ਉਹਨੂੰ ਕਬਰ ਚੋਂ ਕੱਢ ਕੇ ਸਵਰਗ ਲੈ ਜਾਣਗੇ। ਤੇ ਜਿਹੜਾ ਬੰਦਾ ਮਰਨ ਤੋਂ ਬਾਅਦ ਅੱਗ ਵਿੱਚ ਸਾੜ ਦਿੱਤਾ ਗਿਆ, ਉਹ ਨਰਕ ਜਾਵੇਗਾ। ਤੋ ਗੁਰਦੇਵ ਨੇ ਇੱਥੇ ਇਸ ਵਿਚਾਰਧਾਰਾ ਦਾ ਖੰਡਨ ਕਰਦੇ ਹੋਏ ਬਚਨ ਕਿਹਾ ਸੀ, ਜੇ ਅੱਗ ਵਿੱਚ ਸੜਨਾ ਗੁਨਾਹ ਹੈ ਤੇ ਫਿਰ ਆ ਜਵਾਬ ਦਓ ਖਾਂ ਕਾਜ਼ੀ ਜੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਕਹਿੰਦੇ ਕੋਈ ਮੁਸਲਮਾਨ ਮੋਇਆ ਕਬਰ ਵਿੱਚ ਦੱਬ ਦਿੱਤਾ ਗਿਆ, ਘੁਮਿਆਰ ਨੇ ਮਿੱਟੀ ਪੁੱਟਦਿਆਂ ਕਿਤੇ ਉਸ ਕਬਰ ਦੀ ਵੀ ਮਿੱਟੀ ਪੁੱਟ ਲਈ ਤੇ ਉਹਦੇ ਹੱਥ ਜਦੋਂ ਮਿੱਟੀ ਚੜ੍ਹੀ, ਉਹ ਮਿੱਟੀ ਸੀ ਚੀਕਣੀ। ਉਹ ਮਿੱਟੀ ਨੂੰ ਆਕਾਰ ਦੇ ਕੇ ਆਵੇ ਵਿੱਚ ਸੁੱਟਿਆ ਘੁਮਿਆਰ ਨੇ ਭਾਂਡੇ ਬਣਾਉਣ ਲਈ। ਜਦੋਂ ਆਵੇ ਵਿੱਚ ਸੁੱਟਿਆ, ਜਲ ਜਲ ਰੋਵੈ ਬਪੁੜੀ, ਝੜ ਝੜ ਪਵਹਿ ਅੰਗਿਆਰ। ਤੁਸੀਂ ਵੇਖਿਓ ਕਦੇ ਚੀਕਣੀ ਮਿੱਟੀ ਅੱਗ ਵਿੱਚ ਸੁੱਟੀਏ ਨਾ, ਚੀਕਣੀ ਇੱਟ ਬਣਾ ਕੇ ਅੱਗ ਵਿੱਚ ਸੁੱਟੀਏ ਤੇ ਉਹ ਭੜ ਭੜ ਦੀ ਆਵਾਜ਼ ਆਉਂਦੀ ਹੈ, ਇਉਂ ਲੱਗਦਾ ਜਿਵੇਂ ਕੋਈ ਤੜਫ ਰਿਹਾ ਹੁੰਦਾ ਹੈ। ਕਹਿੰਦੇ ਜੇ ਅੱਗ ਵਿੱਚ ਸੜਨ ਵਾਲਾ ਨਰਕ ਜਾਂਦਾ ਹੈ ਕਾਜ਼ੀ ਜੀ, ਤੇ ਮੁਸਲਮਾਨ ਦੀ ਕਬਰ ਦੀ ਮਿੱਟੀ ਜਦੋਂ ਅੱਗ ਵਿੱਚ ਸੜਦੀ ਹੈ ਭਾਂਡੇ ਦੇ ਰੂਪ ਵਿੱਚ, ਉਹ ਮੱਚਦੀ ਹੈ ਤੇ ਇਉਂ ਜਾਪਦਾ ਹੈ ਕੋਈ ਤੜਫ ਰਿਹਾ ਹੈ, ਇਉਂ ਜਾਪਦਾ ਹੈ ਕਿਧਰੇ ਦੋਜ਼ਖ ਦੀ ਅੱਗ ਇਸ ਨੂੰ ਤਪਾ ਰਹੀ ਹੈ। ਕਾਜ਼ੀ ਆਂਦਾ, ਜੀ ਕੀ ਕਹਿਣਾ ਚਾਹੁੰਦੇ ਹੋ? ਮਹਾਰਾਜ ਕਹਿੰਦੇ, ਨਾਨਕ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਅਸਲ ਦੇ ਵਿੱਚ ਪਰਮਾਤਮਾ ਹੀ ਜਾਣਦਾ ਕੌਣ ਨਰਕ ਤੇ ਕੌਣ ਸਵਰਗ ਗਿਆ ਹੈ। ਇਹ ਨਹੀਂ ਦਾਅਵਾ ਕੀਤਾ ਜਾ ਸਕਦਾ ਵੀ ਅੱਗ ਵਿੱਚ ਸੜਨ ਵਾਲਾ ਨਰਕ ਜਾਂਦਾ ਹੈ, ਕਬਰ 'ਚ ਦੱਬਿਆ ਸਵਰਗ ਜਾਂਦਾ ਹੈ, ਜਾਂ ਅੱਗ ਵਿੱਚ ਸੜਨ ਵਾਲਾ ਸਵਰਗ ਜਾਂਦਾ, ਕਬਰ 'ਚ ਦੱਬਿਆ ਨਰਕ ਜਾਂਦਾ ਹੈ। ਅਸਲ ਦੇ ਵਿੱਚ ਨਿਰਣਾ ਇਦਾਂ ਹੁੰਦਾ ਹੈ, ਮਾਂ ਦੇ ਗਰਭ ਤੋਂ ਲੈ ਕੇ ਮੜੀਆਂ ਤੱਕ ਜਿੰਨੇ ਮਾੜਾ ਕੰਮ ਕੀਤਾ, ਹੇਅਰ ਆਫਟਰ ਉਹ ਹੈਲ ਵਿੱਚ ਜਾਵੇਗਾ, ਨਰਕ ਵਿੱਚ ਜਾਵੇਗਾ। ਜਿਨੇ ਨੇਕ ਕੰਮ ਕੀਤਾ ਉਹਨੂੰ ਨਜ਼ਾਤ ਮਿਲੇਗੀ, ਉਹਨੂੰ ਸਵਰਗ ਮਿਲੇਗਾ। ਤੋ ਇਹ ਪਰਮਾਤਮਾ ਨੇ ਡਿਸੀਜਨ ਲੈਣਾ ਵੀ ਤੂੰ ਨੇਕ ਨਾਮੀ ਹੈ ਜਾਂ ਮੰਦ ਕਰਮੀ ਹੈ। ਤੇ ਤੁਸੀਂ ਇਹ ਡਿਸੀਜਨ ਕਹਿੰਦੇ ਮੁਸਲਮਾਨ ਲੋਕ ਬਣਾਉਣਾ ਛੱਡ ਦਿਓ ਵੀ ਤੁਹਾਡੇ ਹਿਸਾਬ ਨਾਲ ਸਵਰਗ ਦੀ ਚੋਣ ਹੋਣੀ ਹੈ। ਇਦਾਂ ਕੁਝ ਨਹੀਂ ਹੁੰਦਾ। ਹੁਣ ਇਹਦੇ 'ਚ ਕੋਈ ਧਰਮ ਦੀ ਤੋਹੀਨ ਤੇ ਹੈ ਨਹੀਂ ਸੀ। ਸਿੱਖਿਆ ਤੇ ਇਹ ਸੀ ਵੀ ਸ਼ੁਭ ਅਮਲਾਂ ਵਾਲਾ ਮੁਕਤੀ ਪਾਉਂਦਾ, ਲਿਬਰੇਸ਼ਨ ਪਾਉਂਦਾ, ਮਾੜੇ ਕਰਮਾਂ ਵਾਲਾ ਨਰਕ ਪਾਉਂਦਾ ਹੈ। ਚਲੋ ਸ਼ਹਿਜ਼ਾਦੇ ਦੀ ਤਸੱਲੀ ਹੋਈ ਤੇ ਨਾਲ ਉਹਨੂੰ ਇਹ ਸਮਝ ਪੈ ਗਈ, ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ ਧੁਰੋਂ ਹੁਕਮ ਬੁੱਝ ਨਿਸ਼ਾਨ, ਪੁੱਤੀ ਭਾਤੀ ਜਵਾਈ ਸਖੀ ਅੱਗੋਂ ਪਿੱਛੋਂ ਟੋਲ ਡਿਠਾ ਲਾਹਿਓਨ ਸਭਨਾ ਕਾ ਅਭਿਮਾਨ। ਪਰਮੇਸ਼ਵਰ ਨੇ ਪਹਿਲਾਂ ਹੀ ਚੋਣ ਕੀਤੀ ਸੀ ਮੈਂ ਕਿਹੜੇ ਕਿਹੜੇ 10 ਸਰੀਰ ਧਾਰਨੇ ਨੇ। ਜਦੋਂ ਇੱਕ ਚੋਲਾ ਉਹ ਛੱਡਣ ਲੱਗਦੇ ਸਨ, ਅਕਾਲੀ ਹੁਕਮ ਵਿੱਚ ਦੂਜਾ ਚੋਲਾ ਚੁਣਿਆ ਜਾਂਦਾ ਸੀ। ਤੋ ਇਹ ਗੱਦੀ ਰਾਮ ਰਾਏ ਨੂੰ ਮਿਲਣੀ ਹੀ ਨਹੀਂ ਸੀ।